ਬੀਤੇ ਦਿਨ ਜੀਰਾ ਦੇ ਪਿੰਡ ਸਾਧੂਵਾਲਾ ਵਿਖੇ ਡਾਕਟਰ ਹਰਿੰਦਰ ਸਿੰਘ ਸਾਧੂਵਾਲਾ ਦੇ ਗ੍ਰਹਿ ਵਿਖੇ ਕਾਂਗਰਸ ਦੇ ਤੇਜ਼ ਤਰਾਰ ਆਗੂ ਨਵਜੋਤ ਸਿੰਘ ਸਿੱਧੂ ਨੇ ਕੀਤੀ ਸ਼ਿਰਕਤ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਪੰਜਾਬ ਦੀ ਬਿਹਤਰੀ ਲਈ ਪੰਜਾਬ ਨੂੰ ਪੰਜਾਬ ਦੇ ਪੁੱਤਰਾਂ ਦੀ ਲੋੜ ਹੈ। ਉਹਨਾਂ ਕਿਹਾ ਕਿ ਜੇਕਰ ਪੰਜਾਬ ਦੇ ਪੁੱਤਰ ਪੰਜਾਬ ਲਈ ਕੰਮ ਕਰਨਗੇ ਤਾਂ ਪੰਜਾਬ ਸਫਲ ਹੋਵੇਗਾ। ਉਹਨਾਂ ਕਿਹਾ ਕਿ ਬਦਲਾਅ ਦੇ ਨਾਂ ਤੇ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦਾ ਭੱਠਾ ਬਿਠਾ ਕੇ ਰੱਖ ਦਿੱਤਾ ਹੈ। ਉਹਨਾਂ ਨਵੀਂ ਪਾਰਟੀ ਬਣਾਉਣ ਦਾ ਸੰਕੇਤ ਨਾ ਦਿੰਦੇ ਹੋਏ ਕਿਹਾ ਕਿ ਪੰਜਾਬ ਨੂੰ ਪੰਜਾਬ ਦੇ ਪੁੱਤਰਾਂ ਦੀ ਲੋੜ ਹੈ ਤੇ ਪੰਜਾਬ ਦੇ ਲੋਕ ਸਹੀ ਫੈਸਲਾ ਕਰਨਗੇ। ਉਹਨਾਂ ਇਹ ਵੀ ਕਿਹਾ ਕਿ ਦਸ ਦਿਨਾਂ ਦੇ ਅੰਦਰ ਦੁਬਾਰਾ ਫਿਰ ਜੀਰੇ ਹਲਕੇ ਦੇ ਵਿੱਚ ਉਹਨਾਂ ਵੱਲੋਂ ਸ਼ਿਰਕਤ ਕੀਤੀ ਜਾਊਗੀ ਤੇ ਕੋਈ ਤੇ ਕੋਈ ਵੱਡਾ ਐਲਾਨ ਕਰਨਗੇ। ਦੇਖੋ ਪੂਰੀ ਰਿਪੋਰਟ।
ਕਿ ਅੱਖਾਂ 'ਚ ਮਿੱਟੀ ਪਾਈ ਜਾਓ, ਪਾਈ ਜਾਓ। ਕੀ ਕਹਿੰਦੇ ਹੋ? ਰਲ ਮਿਲ ਕੇ ਸੂਬੇ ਨੂੰ ਖਾਈ ਜਾਓ, ਖਾਈ ਜਾਓ। ਇਹ ਲੋਕਾਂ ਦੀ ਆਵਾਜ਼ ਹੈ। ਤੇ ਪੰਜਾਬ ਸੌ ਮਣ ਦੁੱਧ ਮਰਗਾ ਤੇ ਸੌ ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ, ਪਾਈ ਜਾਓ, ਪਾਈ ਜਾਓ, ਇਹ ਚੱਲਣਾ ਨਹੀਂ ਹੁਣ। ਪੰਜਾਬ ਦੇ ਲੋਕਾਂ ਦਾ ਰਾਜ ਅਗਰ ਲੋਕਤੰਤਰ ਹੈ ਤੇ ਪੰਜਾਬ ਨੂੰ ਹਿੱਸੇਦਾਰ ਬਣ ਕੇ ਬਣੂ, ਪੰਜਾਬ ਨੂੰ ਭਾਗੀਦਾਰ ਬਣਾ ਕੇ ਬਣੂ, ਪੰਜਾਬ ਦੇ ਲੋਕਾਂ ਨੂੰ ਉਹਦੇ 'ਚ ਪ੍ਰੋਪਰ ਹਿੱਸੇਦਾਰੀ ਦੇਣੀ ਪਊ। ਇਹ ਨਹੀਂ ਵੀ ਸੌ ਬੰਦੇ ਸੌ ਬੰਦੇ ਮਾਫੀਆ ਚਲਾ ਕੇ ਪੰਜਾਬ ਨੂੰ ਲੁੱਟੀ ਜਾਣ ਤਿੰਨ ਦਹਾਕਿਆਂ ਤੋਂ ਤੇ ਪੰਜਾਬ ਨੂੰ ਖੋਖਲਾ ਕਰੀ ਜਾਣ ਤੇ ਫੇਰ ਉਹੀ ਝੂਠ ਵੇਚ ਕੇ ਦੁਬਾਰੇ ਪੰਜਾਬ ਦਾ ਵਿਸ਼ਵਾਸ ਖੋਹੀ ਜਾਣ। ਯੋਗ ਪੰਜਾਬ ਦੇ ਲੋਕ ਸਾਰੇ ਜਦੋਂ ਉੱਠ ਰਹੇ ਨਾ, ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਤੂਫਾਨ ਜਬ ਝੂਮ ਕੇ ਉੱਠੇਗਾ ਤਿਨਕੋਂ ਸੇ ਨਾ ਟਾਲਾ ਜਾਏਗਾ। ਇਹ ਕੋਈ ਦੱਸਦਾ ਵੀ ਪੰਜਾਬ ਕਿੱਦਾਂ ਬਾਹਰ ਕੱਢਣਾ ਦਲਦਲ ਚੋਂ? ਇਹ ਕੋਈ ਦੱਸਦਾ ਵੀ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀ ਹੈ? ਕਿ ਦਾਦੇ ਨੂੰ ਪੈ ਜਾਂਦੇ ਆ, ਕਿ ਇਹਦੇ ਪਾਪੇ ਨੂੰ ਪੈ ਜਾਂਦੇ ਆ, ਕਿ ਇਹਨੂੰ ਕਹਿੰਦੇ ਕੱਢ ਦਿਓ, ਇਹਦੇ ਨਾਲ ਕੀ ਹੋ ਜੂ, ਪੰਜਾਬ ਵਧ ਜੂ। ਉਹ ਤੁਸੀਂ ਬੰਦੇ ਦਾ ਏਜੰਡਾ ਦੇਖੋ, ਏਜੰਡੇ ਤੇ ਸੰਵਾਦ ਕਰੋ, ਸੰਵਾਦ ਰਚਾ ਕੇ ਉਹਨੂੰ ਬਿਹਤਰ ਕਰੋ, ਮੈਂ ਪਿੱਛੇ ਤੁਰੂ। ਅਸਲ ਮੁੱਦਾ ਕੀ ਹੈ? ਅਸਲ ਮੁੱਦਾ ਇਹ ਹੈ ਵੀ ਪੱਲੇ ਸੰਵਾਦ ਹੈ ਨਹੀਂ, ਏਜੰਡਾ ਕਿਸ ਕੋਈ ਚੱਲਣ ਵਾਲਾ ਹੈ ਨਹੀਂ, ਏਜੰਡੇ ਦੇ ਉੱਤੇ ਨਾ ਚੱਲ। ਦੇਖੋ, ਏਜੰਡਾ ਐ ਨਹੀਂ ਹੁੰਦਾ, ਏਜੰਡੇ ਨੂੰ ਲਾਗੂ ਕਰਨ ਵਾਲਾ ਬੰਦਾ ਚਾਹੀਦਾ ਹੁੰਦਾ। ਹੁਣ ਇਹ ਵੀ ਲਿਪ ਸਰਵਿਸ ਦਿੰਦੇ ਰਹੇ ਨਹੀਂ ਭਗਵੰਤ ਮਾਨ ਹੋਣੀ, ਕਾਰਪੋਰੇਸ਼ਨ ਬਣਾਵਾਂਗੇ, ਪੰਜਾਬ ਦੇ ਪੈਸੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ। ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ, ਇਹਨਾਂ ਨੂੰ ਨਾ ਕਰਨੀ ਬੜੀ ਔਖੀ ਹੁੰਦੀ ਹੈ। ਅੱਜ ਇਹਨਾਂ ਦਾ ਲਾਲਚ ਕਿਸ ਪ੍ਰਕਾਸ਼ਠਾ ਤੇ ਹੈ, ਇਹ ਕਿਸੇ ਵੀ ਆਪਦੀ ਜ਼ੁਬਾਨ ਤੇ ਖੜੇ ਹੈ। ਹੈ ये माफिया की जेब से ये बीस हजार करोड़ रेत की चोरी नेताओं की जेब में से निकाल के हम महिलाओं को देंगे।
ਸਰ ਪੰਜਾਬ
ਕੌਣ ਕਹਿੰਦਾ ਸੀ?
ਕੇਜਰੀਵਾਲ ਸਾਹਿਬ, ਹਮ ਇਮਾਨਦਾਰ ਹੈ। ਰੇਤੇ ਦੀ ਰੇਤੇ ਦੀ ਚੋਰੀ ਤਾਂ ਛੱਡ ਹੀ ਦਈਏ, ਕੇਬਲ ਦੀ, ਸ਼ਰਾਬ ਦੀ ਚੋਰੀ 'ਚ ਫਸੇ ਆ। ਇਹ ਘਿਨਾਉਣਾ ਕਾਰਾ ਹੈ ਕੋਈ? ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੇ ਜਿੰਨਾ ਵਿਸ਼ਵਾਸ ਤੋੜਿਆ ਪੰਜਾਬ ਦੇ ਲੋਕਾਂ ਦਾ, ਇੱਕੋ ਹੀ ਚਾਰਾ ਹੈ ਵੀ ਪੰਜਾਬ ਦੇ ਲੋਕ ਆਪਣਾ ਧਰਤੀ ਪੁੱਤਰ ਆਪ ਚੁਣਨ, ਸਮਝਿਆ ਨਹੀਂ? ਔਰ ਪਾਰਟੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਇਹ ਸਮਝ ਲੈਣਾ ਚਾਹੀਦਾ ਹੈ ਕਿ ਪਹਿਲਾਂ ਜਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਆ, ਉੱਦਾਂ ਲੋਕਾਂ ਨੇ ਬੇਵਕੂਫ ਨਹੀਂ ਬਣਨਾ। ਬਜਟਰੀ ਐਲੋਕੇਸ਼ਨ ਚਾਹੀਦੀ ਹੈ, ਏਜੰਡਾ ਚਾਹੀਦਾ ਹੈ, ਪੰਜਾਬ ਕਿੱਦਾਂ ਨਿਕਲੂਗਾ ਉਹਦੇ ਸਾਧਨ ਚਾਹੀਦੇ ਹੈ, ਸਮਝੇ ਨਹੀਂ? ਉਹਦੇ ਤੇ ਸੰਵਾਦ ਰਚਾਓ ਤੇ ਪੰਜਾਬ ਜਿਹਨੂੰ ਚੁਣਨਾ ਚਾਹੇ ਉਹਨੂੰ ਚੁਣੇ। ਗਰੰਟੀਆਂ ਹਵਾਈ ਨਹੀਂ ਹੁੰਦੀਆਂ, ਗਰੰਟੀਆਂ ਬਜਟਰੀ ਐਲੋਕੇਸ਼ਨ ਦੇ ਨਾਲ ਹੁੰਦੀਆਂ ਨੇ, ਗਰੰਟੀਆਂ ਸਾਧਨਾਂ ਦੇ ਨਾਲ ਹੁੰਦੀਆਂ ਨੇ। ਹੁਣ ਇੱਕ ਚੀਜ਼ ਨਹੀਂ ਪੂਰੀ ਹੋਈ, ਹੁਣ ਕਹਿੰਦਾ ਯੋਗਾ ਕਰ, ਹੁਣ ਕਹਿੰਦਾ ਅਰਦਾਸ ਕਰੋ। ਪਹਿਲਾਂ ਤੁਸੀਂ ਕਿਹਾ ਸੀ ਵੀ ਅਸੀਂ ਨਸ਼ਾ ਅਰਦਾਸ ਨਾਲ ਖਤਮ ਕਰਾਂਗੇ, ਹੁਣ ਇਵੈਂਟ ਮੈਨੇਜਰ ਬਣਿਆ ਹੋਇਆ, ਮਾਫੀਆ ਦਾ ਮੈਨੇਜਰ ਬਣਿਆ ਹੋਇਆ, ਸਮਝਿਆ ਨਹੀਂ? ਸੋ ਇਸ ਕਰਕੇ ਇਹ ਚੱਲਣਾ ਨਹੀਂ, ਕਿਉਂਕਿ ਪੰਜਾਬ ਦੇ ਲੋਕ ਹੁਣ ਪੂਰੀ ਤਰ੍ਹਾਂ ਸਮਝਦੇ ਨੇ ਵੀ ਹੋ ਕੀ ਰਿਹਾ। ਵੀ ਸਾਨੂੰ
ਸਰ, ਤੁਸੀਂ ਜਿਹੜੀ ਗੱਲ ਕਰਦੇ ਹੋ, ਤੁਹਾਡੇ ਵਿਰੋਧ ਆਪਦੀ ਜਿਹੜੀ ਪਾਰਟੀ ਜਿਹੜੇ ਵਿਰੋਧ ਕਿਉਂ ਕਰਦੇ ਆ?
ਮੈਂ ਕਹਿੰਦਾ ਵਿਰੋਧਤਾ 'ਚ ਸਭ ਤੋਂ ਵੱਡਾ ਵਿਕਾਸ ਹੈ। ਮੈਂ ਕੀਤਾ ਕਦੇ ਵਿਰੋਧ? ਕਿਸੇ ਵਰਕਰ ਬਾਰੇ ਵੀ ਬੋਲਿਆ? ਕਿਉਂਕਿ ਮੈਨੂੰ ਮੇਰੀ ਲੜਾਈ ਨਿੱਜੀ ਹੈ ਹੀ ਨਹੀਂ। ਮੇਰੀ ਲੜਾਈ ਇਹ ਹੈ ਕਿ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਨਾ, ਪੰਜਾਬ ਦੇ ਲੋਕਾਂ ਨੂੰ ਰਾਜ ਦੇਣਾ, ਪੰਜਾਬ ਦੇ ਲੋਕਾਂ ਦੀ ਸਦਗਤੀ ਸਮਰਿੱਧੀ ਦੇ ਲਈ ਸਾਧਨ ਪੈਦਾ ਕਰਨਾ। ਜਿਹੜਾ ਪੰਜਾਬ ਦਾ ਖਜ਼ਾਨੇ ਦਾ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਚੋਰੀ ਕਰਦੇ ਆ ਇਹ, ਉਹਨੂੰ ਸੈਂਟਰ ਦੀਆਂ ਸਕੀਮਾਂ 'ਚ ਪਾ ਕੇ ਡਬਲ ਕਰਨਾ। ਜੇ ਕਿਸੇ ਕੋਲ ਬਿਹਤਰ ਹੋਵੇ, ਆਵੇ, ਬੈਠੇ, ਸੰਵਾਦ ਰਚਾਵੇ, ਮੈਂ ਉਹਦੇ ਮਗਰ ਤੁਰੂ, ਨਹੀਂ ਉਹ ਮਗਰ ਤੁਰ ਲੇ।
ਦੋ ਹਜ਼ਾਰ ਚੌਵੀ ਦੇ
ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬਾਰੇ ਕੀ?
ਦੇਖੋ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ, ਇਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ, ਸਮਝਦੇ ਹੋ? ਇਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੋਣਾਂ ਨਹੀਂ। ਤੇ ਜਿਹੜੇ ਬੋਲਦੇ ਸੀ ਪੰਜਾਬ ਦੇ ਲੋਕਾਂ ਨੇ ਜਵਾਬ ਦੇਤਾ, ਮੈਨੂੰ ਜਵਾਬ ਦੇਣ ਦੀ ਕੀ ਲੋੜ ਆ ਦੱਸ, ਸਮਝੋ ਕਿ ਨਹੀਂ? ਇਸ ਕਰਕੇ ਸੱਚੇ ਮਾਰਗ ਚੱਲਿਆ ਉਸਤਤ ਕਰੇ ਜਹਾਨ। ਸੱਚ ਦਾ ਬੋਲਬਾਲਾ ਹੋਵੇ, ਪੰਜਾਬ ਦੇ ਲੋਕਾਂ ਦਾ ਭਲਾ ਦਿਲ ਦੇ ਵਿੱਚ ਹੋਵੇ। ਲੋਕ ਭਲਾਈ ਤਾਂ ਹੈ ਹੀ ਕਿਤੇ ਨਹੀਂ। ਪੰਜਾਬ ਜਾਵੇ ਢੱਠੇ ਖੂਹ 'ਚ, ਮੇਰਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ। ਹੁਣ ਇੰਨਾ ਇੱਥੇ ਵਾਪਸ ਆਊਂ, ਲੋਕ ਆਵਾਜ਼ ਬੁਲੰਦ ਕਰੂੰ ਔਰ ਲੋਕਾਂ ਦੀ ਬਾਂਹ ਫੜੂ। ਮੈਂ ਉਦੋਂ ਵੀ ਕਿਹਾ ਸੀ ਕਿ ਭਾਈ ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਂਕਾਂ ਦਾ ਤੇ ਇੱਕ ਲੋਕਾਂ ਦਾ। ਮੈਂ ਪੰਜਾਬ ਦੇ ਲੋਕਾਂ ਦਾ, ਉਹਨਾਂ ਦੀ ਪੈਰਵਾਈ ਕਰੂੰ।
ਇੱਕ ਸਰ, ਤੁਹਾਡੇ ਸ਼ੈਰੀ ਨਾਮ ਦਾ ਜਿਹੜਾ ਅੱਜ ਉਹਨੂੰ ਕੀਤਾ ਕਾਂਗਰਸ ਵੱਲੋਂ।
ਬਲਬੀਰ ਸਿੰਘ ਜੀਰਾ ਨੇ ਜਿਹੜਾ ਤੁਹਾਡੇ ਤੁਹਾਨੂੰ ਕਾਂਗਰਸ ਚੋਂ ਕੱਢਣ ਦੀ ਮੰਗ ਕੀਤੀ ਹੈ ਜੀ।
ਦੇਖੋ, ਮੇਰੀ ਇੱਕ ਗੱਲ ਨੂੰ ਸੁਣੋ, ਉਹ ਪੰਜਾਬੀ ਹੈ, ਉਹ ਪੰਜਾਬ ਦਾ, ਉਹਨੂੰ ਪੰਜਾਬ ਅਪਣਾ ਲੂ।
ਤੁਸੀਂ ਚੰਗੇ ਲੋਕਾਂ ਦੀ ਕਦਰ ਨਹੀਂ ਕਰੋਗੇ ਤੇ ਚੰਗੇ ਲੋਕ ਫਿਰ ਨਹੀਂ ਰਹਿਣਗੇ, ਸਮਝੋ।
ਸਰ ਇੱਕ ਸਰ ਇੱਕ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠਜੋੜ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਵੇਖੋ, ਉਹ ਗੱਠਜੋੜ ਦੇਸ਼ ਦੇ ਲਈ ਹੈ। ਜੇ ਦੇਸ਼ ਹੀ ਨਾ ਰਿਹਾ, ਦੇਸ਼ ਦੀ ਡੈਮੋਕ੍ਰੇਸੀ ਹੀ ਨਾ ਰਹੀ, ਦੇਸ਼ ਦੀਆਂ ਸੰਸਥਾਵਾਂ ਹੀ ਗੁਲਾਮ ਬਣ ਗਈਆਂ ਤੇ ਬੇੜੀਆਂ 'ਚ ਰਹੀਆਂ, ਤੇ ਭਾਈ ਫੇਰ ਤੁਸੀਂ ਪਾਰਟੀ ਦੀ ਵਿਚਾਰਧਾਰਾ ਨੂੰ ਕਰੋਗੇ ਕੀ? ਅਗਲੇ ਨੇ ਪਾਰਟੀਆਂ ਹੀ ਨਹੀਂ ਛੱਡਣੀਆਂ, ਇੱਕ ਪਾਰਟੀ ਦਾ ਰੂਲ ਕਰ ਦੇਣਾ। ਪੰਜਾਬ ਇਹ ਵਿਤਕਰੇ ਨੂੰ ਮੰਨਦਾ ਨਹੀਂ। ਪੰਜਾਬ ਇਹ ਨਹੀਂ ਮੰਨਦਾ ਵੀ ਇੱਕ ਧਰਮ ਦੂਜੇ ਧਰਮ ਤੋਂ ਉੱਚਾ ਹੈ। ਪੰਜਾਬ ਗੁਰੂਆਂ ਦੇ ਫਲਸਫੇ ਤੇ ਚੱਲਿਆ ਤੇ ਗੁਰੂਆਂ ਦੇ ਫਲਸਫੇ ਦੇ ਉੱਤੇ ਹੀ ਉਹਦੀ ਸਮਰਿੱਧੀ ਹੈ। ਸਰਬੱਤ ਦਾ ਭਲਾ, ਇਹ ਨਹੀਂ ਸਰਬੱਤ ਦਾ ਭਲਾ ਪਰ ਪਹਿਲਾਂ ਮੇਰੇ ਘਰ ਤੋਂ, ਇਹ ਨਹੀਂ ਚੱਲਣਾ, ਸਮਝਦੇ ਹੋ? ਇਹ ਜਦੋਂ ਤੁਸੀਂ ਸਾਰੇ ਪੰਜਾਬ ਨੂੰ ਇੱਕ ਪਰਿਵਾਰ ਸਮਝੋਗੇ ਤੇ ਪਰਿਵਾਰ ਸਮਝ ਕੇ ਫਿਰੋਗੇ ਤੇ ਪੰਜਾਬ ਨੂੰ ਇੱਕ ਐਸੀ ਦਿਸ਼ਾ ਦਿਓਗੇ, ਇੱਕ ਐਸਾ ਰੋਡ ਮੈਪ ਦਿਓਗੇ, ਇੱਕ ਐਸਾ ਏਜੰਡਾ ਦਿਓਗੇ ਔਰ ਲੋਕਾਂ ਨੂੰ ਦੱਸੋਗੇ ਭਾਈ ਐ ਨਿਕਲਦਾ ਪੰਜਾਬ, ਫਿਰ ਫੈਸਲਾ ਲੋਕਾਂ ਦਾ। ਲੋਕ ਰਾਜ 'ਚ ਲੋਕਾਂ ਨੂੰ ਭਟਕਾਉਣਾ, ਝੂਠ ਵੇਚਣਾ, ਸਮਝਿਆ ਨਹੀਂ, ਤੇ ਸਿਰਫ ਸੱਤਾ ਹਾਸਲ ਕਰਨ ਦੇ ਲਈ ਸਵਾਂਗ ਰਚਾਣੇ, ਇਹ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ ਮਾਨ ਸਾਹਿਬ। ਲੋਕ ਰਾਜ ਦੇ ਵਿੱਚ ਤੁਸੀਂ ਸੱਤਾ ਹਾਸਲ ਨਹੀਂ ਕਰਨੀ ਹੁੰਦੀ, ਲੋਕਾਂ ਦਾ ਭਲਾ ਕਰਨਾ ਹੁੰਦਾ। ਇੰਨਾ ਹੀ ਫਰਕ ਹੈ। ਲੋਕਾਂ ਦਾ ਭਲਾ ਹੋਊ ਔਰ ਲੋਕ ਆਪਣੇ ਆਪਣੇ ਵਾਰਸ ਨੂੰ ਆਪਣੀ ਧਰਤੀ ਤੇ ਆਪ ਚੁਣਨਗੇ। ਐਤਕੀ ਹੁਣ ਧੋਖਾ ਨਹੀਂ ਖਾਂਦੇ। ਦੁੱਧ ਦਾ ਜਲਿਆ ਲੱਸੀ ਨੂੰ ਫੂਕਾਂ ਮਾਰ ਮਾਰ ਪੀਂਦਾ।
ਡਾਕਟਰ ਸਾਹਿਬ, ਜੋ ਅੱਜ ਨਵਜੋਤ ਸਿੰਘ ਸਿੱਧੂ ਇੱਥੇ ਪਹੁੰਚੇ ਨੇ, ਕੀ ਕਾਰਨ ਸੀਗਾ ਇੱਥੇ ਆਉਣ ਦੇ?
ਹਾਂ ਦੇਖੋ ਸਰ, ਨਵਜੋਤ ਸਿੰਘ ਸਿੱਧੂ, ਇਸ ਗੱਲ ਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਬੜੀ ਮਤਲਬ ਨਾ ਬੜੀ ਪੰਜਾਬ ਦੀ ਬੁਲੰਦ ਆਵਾਜ਼ ਹੈ। ਠੀਕ ਹੈ, ਪਿਛਲੇ ਲੰਬੇ ਸਮੇਂ ਤੋਂ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਉਹਨਾਂ ਨੇ ਮਤਲਬ ਆਪਣੀਆਂ ਰਾਜਕਰਤਾ ਪਾਰਟੀਆਂ ਦੇ ਵਿੱਚ ਰਹਿ ਕੇ ਵੀ, ਜਿਹੜਾ ਕਿ ਆਮ ਤੌਰ ਤੇ ਨਹੀਂ ਹੁੰਦਾ, ਉੱਥੇ ਵੀ ਉਹਨਾਂ ਨੇ ਲੋਕ ਮੁੱਦੇ ਤੇ ਲੋਕਾਂ ਦੀ ਗੱਲ ਉਠਾਉਂਦੇ ਰਹੇ ਆ। ਬੇਸ਼ੱਕ ਕਾਂਗਰਸ ਦੇ ਸਮੇਂ ਦੀ ਗੱਲ ਕਰੀਏ, ਜਦੋਂ ਰਾਜ ਸਭਾ ਦੇ ਮੈਂਬਰ ਬਣੇ ਸੀ ਸੈਂਟਰ ਦੇ ਵਿੱਚ, ਉਦੋਂ ਵੀ ਤਾਂ ਉਹਨਾਂ ਦੀ ਪਾਰਟੀ ਦਾ ਰਾਜ ਸੀਗਾ, ਉਹਨਾਂ ਦਿਨਾਂ ਦੇ ਵਿੱਚ ਹੀ ਉਹ ਆਉਂਦੇ ਨੇ। ਸੋ ਇਹਨਾਂ ਕੁਛ ਕਾਰਨਾਂ ਦਾ ਕਰਕੇ ਪੰਜਾਬ ਦੇ ਲੋਕ ਇਸ ਵੇਲੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬ ਦੇ ਲੋਕ ਜਿਹੜੀ ਜਿਹੜੀ ਸਾਨੂੰ ਰਵਾਇਤ ਦੇ ਵਿੱਚ ਮਿਲੀ ਹੋਈ ਪੋਲਿਟਿਕਸ ਹੈ, ਉਹਦੇ ਤੋਂ ਉੱਪਰ ਸੋਚਣਾ ਚਾਹੁੰਦੇ ਆ, ਔਰ ਸ਼ਾਇਦ ਇਹੀ ਕਾਰਨ ਹੈ ਕਿ ਇਦਾਂ ਦੇ ਲੋਕਾਂ ਨੂੰ ਲੋਕ ਪਿਆਰ ਕਰਦੇ ਹੈਗੇ ਆ, ਕਿਉਂਕਿ ਰਵਾਇਤੀ ਪੋਲਿਟਿਕਸ ਜਿਹੜੀ ਹੈਗੀ ਆ, ਉਹ ਇੱਕ ਦੂਜੇ ਦੇ ਨਾਲ ਖਾਨਾ ਜੰਗੀ ਕਰਕੇ, ਲੋਕਾਂ ਨੂੰ ਦਿਖਾ ਕੇ, ਮੁੱਦਿਆਂ ਤੋਂ ਭਟਕਾ ਕੇ ਆਪਦਾ ਟਾਈਮ ਪਾਸ ਕਰਦੀ ਹੈ, ਜਿਹੜਾ ਪਿਛਲੇ ਤੀਹ ਸਾਲਾਂ 'ਚ ਵੀ ਇਹੀ ਚੱਲਦਾ ਰਿਹਾ ਔਰ ਅੱਜ ਵੀ ਉਹਦਾ ਨਮੂਨਾ ਜਿਹੜਾ ਹੈ ਸਾਫ਼ ਸਪਸ਼ਟ ਦਿਸ ਰਿਹਾ। ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ, ਬਹੁਤ ਸੁਹਿਰਦ ਲੋਕ ਜਿਹੜੇ ਹੈਗੇ ਨੇ, ਉਹ ਜਦੋਂ ਮਤਲਬ ਸਹੀ ਮੁੱਦਿਆਂ ਦੀ ਗੱਲ ਕਰਦੇ ਆ ਤਾਂ ਲੋਕ ਪਿਆਰ ਕਰ ਰਹੇ ਆ ਉਸ ਗੱਲ ਨੂੰ, ਲੋਕ ਉਹਨਾਂ ਗੱਲਾਂ ਨੂੰ ਸਮਝ ਰਹੇ ਆ, ਲੋਕ ਇਸ ਗੱਲ ਨੂੰ ਸਮਝ ਰਹੇ ਆ ਕਿ ਕਿਵੇਂ ਸਿਆਸੀ ਛੜਯੰਤਰ ਜਿਹੜਾ ਹੈਗਾ ਉਹਨੇ ਸਾਡੀ ਮਤਲਬ ਜਿਹੜੇ ਜਿਹੜੇ ਲੋਕ ਮੁੱਦੇ ਆ ਉਹਨਾਂ ਦੇ ਉੱਤੇ ਕਿਵੇਂ ਧੂੜ ਪਾਉਂਦਾ ਉਹ, ਇਸ ਚੀਜ਼ ਨੂੰ ਲੋਕ ਸਮਝ ਰਹੇ। ਔਰ ਮੈਨੂੰ ਇਹ ਲੱਗਦਾ ਹੈਗਾ, ਚਲੋ ਇੱਥੇ ਅੱਜ ਦਾ ਉਹਨਾਂ ਦਾ ਆਉਣ ਦਾ ਜਿਹੜਾ ਹੈਗਾ ਕੋਈ ਬਹੁਤਾ ਸਿਆਸੀ ਮਤਲਬ ਨਹੀਂ ਸੀਗਾ।
ਪਰ ਉਹ ਪੰਜਾਬ ਦੇ ਵਿੱਚ ਜਾ ਰਹੇ ਨੇ, ਸਿਆਸੀ ਸ਼ਖਸੀਅਤ ਹੈ ਪੂਰੀ, ਸਿਆ ਮਤਲਬ ਸਿਆਸਤ ਉਹਨਾਂ ਦੇ ਨਾਲ ਆ, ਉਹ ਸਿਆਸਤ ਦੇ ਨਾਲ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਡਾਕਟਰ ਸਾਹਿਬ, ਤੁਸੀਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਵਰਕ ਕਰਦੇ ਰਹੇ ਹੋ, ਸਿੱਧੂ ਸਾਹਿਬ ਕਾਂਗਰਸ ਦੇ ਵਿੱਚ ਹੈ, ਕੀ ਕੋਈ ਨਵੀਂ ਪਾਰਟੀ ਦਾ ਕੋਈ ਅਹ, ਕੋਈ ਗੱਲਬਾਤ ਤਾਂ ਨਹੀਂ ਚੱਲ ਰਹੀ ਜਾਂ ਕੋਈ ਨਵੇਂ ਤ- ਸਿਰੇ ਤੋਂ ਬਣਾਈ ਜਾ ਰਹੀ ਹੋਵੇ, ਕਿਉਂਕਿ ਇਹਨਾਂ ਦੀ ਪਾਰਟੀ ਦੇ ਵਿੱਚ ਹੀ ਵਿਰੋਧਤਾ ਬਹੁਤ ਜ਼ਿਆਦਾ ਹੋ ਰਹੀ ਹੈ?
ਹਾਂਜੀ, ਮੈਨੂੰ ਮੈਨੂੰ ਵੀ ਇਹ ਲੱਗਦਾ ਜੀ। ਮੈਨੂੰ ਦੇਖੋ, ਜਿਵੇਂ ਤੁਸੀਂ ਗੱਲ ਕੀਤੀ ਹੈ, ਮੈਂ ਆਮ ਆਦਮੀ ਪਾਰਟੀ ਨਾਲ, ਆਮ ਆਦਮੀ ਪਾਰਟੀ ਵੀ ਬਾਅਦ ਦੇ ਵਿੱਚ ਬਣਦੀ ਹੈ, ਬਹੁਤ ਬਾਅਦ ਚ ਬਣਦੀ ਹੈ। ਪਹਿਲਾਂ ਅਸੀਂ ਮਨਪ੍ਰੀਤ ਸਿੰਘ ਬਾਦਲ ਵੀ ਇਸੇ ਆਪਣੇ ਇਸੇ ਘਰ ਦੇ ਵਿੱਚ ਆ ਕੇ ਪਹਿਲੇ ਹੀ ਦਿਨਾਂ ਦੇ ਵਿੱਚ ਖਾਣਾ ਛਕ ਕੇ ਗਏ, ਆਏ, ਮਾਨ ਸਤਿਕਾਰ ਕੀਤਾ ਇਲਾਕੇ ਦੇ ਲੋਕਾਂ ਨੇ। ਔਰ ਮਤਲਬ ਕੀ ਸੀਗਾ? ਮਤਲਬ ਤਾਂ ਇਹੀ ਸੀ ਨਾ ਕਿ ਜਦੋਂ ਮਤਲਬ ਜਿਹੜੀ ਜਿਹੜੀ ਗੰਧਲੀ ਪੋਲਿਟਿਕਸ ਹੈ, ਚਾਹੇ ਸਵਾਲ ਪਾਰਟੀਆਂ ਦਾ ਨਹੀਂ ਹੈਗਾ, ਸਵਾਲ ਹੈਗਾ ਕਿ ਇਸ ਗੰਧਲੀ ਪੋਲਿਟਿਕਸ ਦੇ ਵਿੱਚ ਉਹ ਜਦੋਂ ਆਪਣੇ ਵਿੱਚ ਜਿੰਨੇ ਲੋਕਾਂ ਨੂੰ ਸਮੋ ਲੈਂਦੀ ਹੈ, ਉਹ ਗੰਧਲੀ ਪੋਲਿਟਿਕਸ ਸਾਰੇ ਲੋਕ ਹੀ ਉਹਦੇ ਵਿੱਚ ਗੰਧਲ ਕੇ ਗੰਧਲੇ ਦਿਸ ਰਹੇ ਨੇ। ਔਰ ਇਸੇ ਕਰਕੇ ਅੱਜ ਜਿਹੜਾ ਜਿਹੜੀ ਜਿਹੜੀ ਸਿਆਸਤ ਹੈ ਉਹਦੇ ਨਾਲੋਂ ਲੋਕ ਪਾਸੇ ਖੜੇ ਦਿਸਦੇ ਆ। ਬੇਸ਼ੱਕ ਆ ਬਾਨਵੇਂ ਜਿਹੜੇ ਹੁਣ ਦਿੱਤੇ ਨੇ ਲੋਕਾਂ ਨੇ, ਇਹਦੇ ਵਿੱਚ ਲੋਕ ਉਹੋ ਹੀ ਉਭਾਰ ਆਪਦਾ ਲੋਕਾਂ ਨੇ ਵਿਖਾਇਆ, ਪਰ ਹੁਣ ਅੱਜ ਜਿਹੜਾ ਹੈਗਾ ਡੇਢ ਸਾਲ ਦੇ ਵਿੱਚ ਹੀ ਜਿਹੜੀ ਲੋਕਾਂ ਦਾ ਇੰਨੀ ਦੂਰੀ ਪੈ ਜਾਣੀ, ਇਹ ਇਸ ਗੱਲ ਦੀ ਸਾਫ਼ ਸਪਸ਼ਟ ਤਸਵੀਰ ਹੈ ਕਿ ਅਜੇ ਲੋਕ ਵੇਦਨਾ ਜਿਹੜੀ ਆ ਉਹਨੂੰ ਪੋਲਿਟਿਕਸ ਨੇ ਸਮਝਿਆ ਨਹੀਂ ਹੈਗਾ। ਅਸੀਂ ਕਾਮਨਾ ਕਰਦੇ ਹਾਂ ਕਿ ਸਿੱਧੂ ਸਾਹਿਬ ਵਰਗੇ ਲੋਕ ਹੋਰ ਪੰਜਾਬ ਦੇ ਵਿੱਚ ਬਹੁਤ ਸੁਹਿਰਦ ਲੋਕ, ਬਲਵਿੰਦਰ ਸੇਖੋਂ ਹੋਰੀ ਨੇ ਔਰ ਤਰਸੇਮ ਯੋਧਾ ਹੋਰੀ ਨੇ, ਉਹ ਕਾਫੀ ਲੋਕ ਜਿਹੜੇ ਹੈਗੇ ਆ ਉਹ ਲੋਕ ਮੁੱਦਿਆਂ ਦੇ ਉੱਤੇ ਗੱਲ ਕਰ ਰਹੇ, ਕਿਵੇਂ ਫੈਕਟਸ ਜਿਹੜੇ ਹੈਗੇ ਆ ਉਹ ਕਲੀਅਰ ਕਰ ਰਹੇ ਨੇ ਲੋਕਾਂ ਨੂੰ, ਠੀਕ ਹੈ ਨਾ? ਸੋ ਇਹਦੇ 'ਚ ਮੈਂ ਸਮਝਦਾ ਵੀ ਇਹ ਹੋਊਗਾ, ਸ਼ਖਸੀਅਤਾਂ ਉੱਭਰਨਗੀਆਂ, ਪੰਜਾਬ ਪ੍ਰਸਤ ਸ਼ਖਸੀਅਤਾਂ ਉੱਭਰਨ, ਇਹਨਾਂ ਗੱਲਾਂ ਦਾ ਕੋਈ ਚੱਕਰ ਨਹੀਂ। ਨਵਜੋਤ ਸਿੱਧੂ ਕੋਈ ਆਪਣੀ ਪਾਰਟੀ ਬਣਾਉਣੀ ਚਾਹੁੰਦਾ ਹੋਵੇ, ਮੇਰੇ ਨਾਲ ਇਸ ਤਰ੍ਹਾਂ ਦਾ ਕੋਈ ਡਿਸਕਸ਼ਨ ਨਹੀਂ ਹੋਇਆ, ਨਾ ਹੀ ਮੈਂ ਉਸ ਕਿਸੇ ਚੀਜ਼ ਦੇ ਮਤਲਬ ਕੋਈ ਮੇਰੇ ਨਾਲ ਉਹਦੇ ਉਹਨਾਂ ਦੀ ਇਸ ਪੁਆਇੰਟ ਦੇ ਉੱਤੇ ਡਿਸਕਸ਼ਨ ਹੋਈ ਹੈ। ਪਰ ਮੈਂ ਕਹਿੰਦਾ ਵੀ ਪਾਰਟੀ ਨਵਜੋਤ ਸਿੱਧੂ ਕਿਉਂ ਬਣਾਵੇ ਜਾਂ ਕੋਈ ਵੀ ਹੋਰ ਕਿਉਂ ਬਣਾਵੇ, ਪਰ ਪਾਰਟੀ ਪੰਜਾਬ ਦੀ ਬਣੇ, ਪੰਜਾਬ ਬਣਾਵੇ ਆਪਣੀ ਪਾਰਟੀ।
ਡਾਕਟਰ ਸਾਹਿਬ, ਇੱਕ ਗੱਲ ਹੈ, ਮਤਲਬ ਜਿਵੇਂ ਹੁਣ ਕੇਜਰੀਵਾਲ ਸੀਗੇ, ਧਰਨਿਆਂ ਚੋਂ ਨਿਕਲੇ, ਪਰ ਜਦੋਂ ਇਹ ਕੁਰਸੀ ਦਾ ਲਾਲਚ ਪੈ ਜਾਂਦਾ ਹੈ, ਮੋਹ ਆ ਜਾਂਦਾ ਹੈ, ਉਦੋਂ ਸਾਰੀ ਪੋਲਿਟਿਕਸ ਗੰਦੀ ਹੋ ਜਾਂਦੀ ਹੈ।
ਪੰਜਾਬ ਜੀ, ਜੀ ਹਾਂਜੀ,
ਇਹ ਸੁਧਰੂਗੀ ਕਿਵੇਂ?
ਨਹੀਂ ਇੱਕ ਸਰ ਮੈਨੂੰ ਜੋ ਜਿੰਨਾ ਕੁ ਮੈਂ ਆਪਣੀ ਲਿਆਕਤ ਬੁੱਧ ਦੇ ਨਾਲ ਜਿੰਨਾ ਕੁ ਮੈਂ ਇਹਨੂੰ ਨੇੜਿਓਂ ਵੇਖਿਆ, ਅਸਲ ਦੇ ਵਿੱਚ ਕੀ ਹੈਗਾ ਕਿ ਸਾਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਕੁਰਸੀ ਦਾ ਮੋਹ ਪੈ ਜਾਂਦਾ ਹੈ ਜਾਂ ਕੁਛ ਕੁਛ ਨਹੀਂ ਹੈ ਜੀ। ਅਸਲ ਦੇ ਵਿੱਚ ਏਜੰਡੇ ਜਿਹੜੇ ਹੈਗੇ ਆ ਉਹ ਲੁਕੋ ਕੇ ਰੱਖੇ ਜਾਂਦੇ ਆ। ਅਜੇ ਤੱਕ ਪੋਲਿਟਿਕਸ ਦੇ ਵਿੱਚ ਕੀ ਕੇਜਰੀਵਾਲ ਸਾਹਿਬ ਦੇ ਜਿਹੜੇ ਏਜੰਡੇ ਹੈ, ਕੀ ਰਾਜ ਰਾਜ ਭਾਗ ਸੰਭਾਲਣ ਤੋਂ ਬਾਅਦ ਹੀ ਨਜ਼ਰ ਆਏ ਆ? ਪਹਿਲਾਂ ਵੀ ਤਾਂ ਸਾਨੂੰ ਸਾਰੇ ਜਦੋਂ ਜਿੱਥੋਂ ਉਹ ਸ਼ੁਰੂ ਹੋਏ ਨੇ ਪਹਿਲੇ ਦਿਨ ਤੋਂ ਹੀ ਅੰਨਾ ਹਜ਼ਾਰੇ ਜੀ ਹੋਰਾਂ ਦੇ ਨਾਲ ਜਾਂ ਉਹ ਸਾਰੀ ਚੀਜ਼ ਜਿਹੜੀ ਹੈ ਯਾਦ ਕਰੀਏ ਆਪਾਂ ਪਿਛਲੇ ਸਾਰੇ ਸਿਸਟਮ ਨੂੰ, ਉਹਨਾਂ ਨੇ ਤਾਂ ਆਪਦਾ ਪ੍ਰਤੱਖ ਵਿਖਾਤਾ ਸੀ। ਪਰ ਲੋਕ ਜਿਹੜੇ ਹੈਗੇ ਨੇ ਨਾ, ਲੋਕ ਦੁਖੀ ਹੈ ਇਸ ਪੋਲਿਟਿਕਸ ਤੋਂ, ਇਸ ਕਰਕੇ ਲੋਕ ਮਤਲਬ ਵਿਸ਼ਵਾਸ ਕਰ ਲੈਂਦੇ ਨੇ। ਜਿੰਨੀ ਦੇਰ ਤੱਕ ਇਹ ਛੁਪਵੇਂ ਏਜੰਡਿਆਂ ਦੀ ਪੋਲਿਟਿਕਸ ਭਾਰੂ ਹੁੰਦੀ ਰਹੂਗੀ, ਉਨੀ ਦੇਰ ਤੱਕ ਸਾਨੂੰ ਸ਼ਾਇਦ ਇਹੀ ਕਹਿਣਾ ਪਊਗਾ ਵੀ ਕੁਰਸੀ 'ਚ ਹੈ ਕੁਛ। ਪਰ ਅਸਲ ਦੇ ਵਿੱਚ ਕੁਰਸੀਆਂ ਸਰ, ਕੁਰਸੀਆਂ ਇਸ ਧਰਤੀ ਦੇ ਉੱਤੇ ਕਿ ਕਿੱਡੀਆਂ ਵੱਡੀਆਂ ਵੱਡੀਆਂ ਕੁਰਸੀਆਂ ਇਸ ਧਰਤੀ ਨੇ ਦਿੱਤੀਆਂ ਨੇ, ਕਿੱਡੇ ਬਾਦਸ਼ਾਹ ਹੋਏ ਨੇ ਇਸ ਧਰਤੀ ਤੇ, ਉਹਨਾਂ ਨੂੰ ਇਹਨਾਂ ਕੁਰਸੀਆਂ ਨੇ ਕਿਉਂ ਨਾ ਪ੍ਰਭਾਵਿਤ ਕਰ ਦਿੱਤਾ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਹੈਗਾ ਪੰਜਾਬੀਆਂ ਦਾ, ਉਹ ਦੁਨੀਆ ਦੇ ਵਿੱਚ ਸਤਿਕਾਰਿਆ ਜਾਂਦਾ। ਉਹਨਾਂ ਉਦੋਂ ਕੁਰਸੀਆਂ ਨੇ। ਅਸਲ ਦੇ ਵਿੱਚ ਕੀ ਹੈਗਾ ਕਿ ਸਾਨੂੰ ਪਤਾ ਨਹੀਂ ਲੱਗ ਰਿਹਾ ਅਜੇ ਤੱਕ, ਜਿਹੜੇ ਹੈ ਨਾ ਜਿਹੜੇ ਛੁਪਵੇਂ ਏਜੰਡੇ ਹੈ ਉਹ ਉੱਭਰ ਰਹੇ ਹੈ। ਉਹ ਛੁਪਵੇਂ ਏਜੰਡੇ ਕਿਸੇ ਨਾ ਕਿਸੇ ਤਰੀਕੇ ਨਾਲ ਵਲਫੇਰ ਪਾ ਕੇ ਲੋਕ ਵੇਦਨਾ ਨੂੰ ਭਾਵੁਕ ਕਰਕੇ ਉਹ ਅੱਗੇ ਆ ਜਾਂਦੇ ਨੇ। ਜੇ ਮੈਨੂੰ ਜੋ ਮਹਿਸੂਸ ਹੋ ਰਿਹਾ, ਮੈਂ ਆਪਣਾ ਵਿਚਾਰ ਵਿਅਕਤ ਕਰਦਾ, ਕੋਈ ਮੇਰੇ ਨਾਲ ਸਹਿਮਤ ਹੈ ਨਹੀਂ ਸਹਿਮਤ ਉਹ ਗੱਲ ਅਲੱਗ ਹੈ। ਮੈਨੂੰ ਇਹ ਲੱਗਦਾ ਕਿ ਪੰਜਾਬ ਦੀ ਜਿਹੜੀ ਭਾਵਨਾ ਹੈ ਨਾ ਹੁਣ ਉਹ ਅੱਗੇ ਵਧ ਰਹੀ ਹੈ, ਉਹ ਤਲਾਸ਼ ਰਹੀ ਹੈ ਔਰ ਜਿਹੜੀ ਜਿਹੜੇ ਛੜਯੰਤਰੀ ਲੋਕ ਸੀਗੇ ਉਹਨਾਂ ਨੂੰ ਨਕਾਰਾ ਕਰਦੀ ਤੁਰੀ ਜਾਂਦੀ ਹੈ। ਇਹਦੇ ਵਿੱਚ ਜਿਹੜੇ ਧਰਤੀ ਪੁੱਤਰ ਹੋਣਗੇ, ਉਹ ਮੈਨੂੰ ਨਹੀਂ ਪਤਾ ਉਹ ਪਾਰਟੀ ਦਾ ਕੀ ਨਾਂ ਹੋਊਗਾ, ਮੈਨੂੰ ਨਹੀਂ ਪਤਾ ਉਹ ਕਿਹੜੀ ਪਾਰਟੀ ਦੇ ਵਿੱਚੋਂ ਹੋਣਗੇ, ਉਹ ਨਵੀਂ ਬਣਾਉਣਗੇ, ਪੁਰਾਣੀ ਹੋਊਗੀ, ਕੀ ਹੋਊਗੀ, ਪਰ ਮੈਨੂੰ ਇੱਕ ਗੱਲ ਦਾ ਵਿਸ਼ਵਾਸ ਹੈ ਕਿ ਪੰਜਾਬ ਦੇ ਲੋਕ ਜਿਹੜੇ ਆ ਨਾ ਹੁਣ ਪੰਜਾਬ ਦੇ ਪੁੱਤਰਾਂ ਨੂੰ ਲੱਭਣਾ ਸਿੱਖ ਗਏ, ਲੱਭ ਲੈਣਗੇ ਹੁਣ ਇਹ। ਔਰ ਜਿਹੜੇ ਧੋਖੇਬਾਜ਼ ਨੇ, ਜਿਹੜੇ ਧੋਖੇਬਾਜ਼ਾਂ ਨੂੰ ਪਛਾਣਨਾ ਸਿੱਖ ਗਏ ਆ। ਔਰ ਇਹ ਇਹ ਗਤੀ ਜਿਹੜੀ ਹੈ ਨਾ ਜੀ, ਇਹਦੀ ਸਪੀਡ ਸਾਨੂੰ ਕਈ ਵਾਰੀ ਲੱਗਦਾ ਹੁੰਦਾ ਯਾਰ ਇਸ ਇਲੈਕਸ਼ਨ ਦੇ ਵਿੱਚ ਐਂ ਹੋ ਗਿਆ, ਇਸ ਇਲੈਕਸ਼ਨ 'ਚ ਐਂ ਹੋ ਗਿਆ। ਇਹ ਜਦੋਂ ਸਮਾਜ ਜਦੋਂ ਇਸ ਪਾਸੇ ਨੂੰ ਉਥਾਨ ਵੱਲ ਨੂੰ ਤੁਰਦਾ ਹੈ ਨਾ ਜੀ, ਉਹਦੀ ਸਪੀਡ ਚਾਹੇ ਸਲੋ ਹੁੰਦੀ ਹੈ ਪਰ ਉਹ ਰੁਕਦਾ ਨਹੀਂ ਫਿਰ, ਉਹਨੇ ਆਪਣੀ ਅਸਲੀ ਮੰਜ਼ਿਲ ਤੱਕ ਪਹੁੰਚਣਾ ਹੁੰਦਾ। ਮੇਰਾ ਮੇਰਾ ਵਿਸ਼ਵਾਸ ਤਾਂ ਇਹ ਕਹਿੰਦਾ ਵੀ ਆਹ ਜਿਹੜੀਆਂ ਜੋ ਆਪਾਂ ਨੂੰ ਜੋ ਪੰਜਾਬ ਦੇ ਵਿੱਚ ਦੇਖ ਰਹੇ ਹਾਂ, ਉਹ ਫਲਾਨੀ ਪਾਰਟੀ ਹੈ ਜੀ, ਉੱਥੇ ਕਰਕੇ ਬੈਠੇ ਨੇ, ਸਮਝੌਤਾ ਕਰਕੇ ਬੈਠੇ ਨੇ, ਐਨਡੀਏ ਦਾ ਪਾਰਟ ਬਣੇ ਹੋਏ ਨੇ, ਔਰ ਪੰਜਾਬ ਦੇ ਵਿੱਚ ਸਾਰੀ ਲੀਡਰਸ਼ਿਪ ਕਹਿੰਦੀ ਹੈ ਜੀ ਸਾਡਾ ਤਾਂ ਆਪਸ ਵਿੱਚ ਗੱਠਜੋੜ ਹੀ ਕੋਈ ਨਹੀਂ। ਇਹਦਾ ਮਤਲਬ ਕੀ ਹੈ? ਮਤਲਬ ਇਹ ਹੈ ਕਿ ਇਹਨਾਂ ਲੋਕਾਂ ਕੋਲੇ ਆਪਦੇ ਹੀ ਲੋਕਾਂ ਦੇ ਨਾਲ ਸੱਚੀ ਗੱਲ ਕਰਨ ਦੀ ਹਿੰਮਤ ਵੀ ਹੈ ਨਹੀਂ, ਜੁਰਤ ਵੀ ਹੈ ਨਹੀਂ ਇਹਨਾਂ ਦੇ ਕੋਲੇ। ਜੇ ਇਹਨਾਂ ਨੇ ਜੇ ਇਹਨਾਂ ਦੇ ਵਿੱਚ ਹਿੰਮਤ ਹੋਵੇ, ਲੋਕ ਲੀਡਰ ਕਿਹਨੂੰ ਬਣਾਉਂਦੇ ਆ? ਲੋਕ ਲੀਡਰ ਬਣਾਉਂਦੇ ਆ, ਤੂੰ ਤੈਨੂੰ ਲੀਡਰ ਬਣਾਇਆ, ਤੂੰ ਸਾਨੂੰ ਦੱਸ ਕਿ ਕਿੱਥੇ ਲੈ ਕੇ ਜਾਏਂਗਾ। ਔਰ ਇਹ ਇਹਨਾਂ ਨੇ ਕਿਉਂਕਿ ਇਹਨਾਂ ਨੇ ਜਿੱਥੇ ਲੈ ਕੇ ਜਾਣਾ, ਇਹਨਾਂ ਨੂੰ ਪਤਾ ਹੈ ਕਿ ਅਸੀਂ ਟੋਇਆਂ 'ਚ ਲੈ ਕੇ ਜਾਣਾ, ਇਸ ਕਰਕੇ ਇਹ ਰੂਪ ਹੋਰ ਵਿਖਾਉਂਦੇ ਨੇ ਆ ਕੇ। ਸੋ ਸ਼ਾਇਦ ਮੈਨੂੰ ਐਂ ਲੱਗਦਾ, ਤੁਸੀਂ ਵੀ ਸਾਰੇ ਪੱਤਰਕਾਰ ਭਾਈਚਾਰਾ ਸਾਰੇ ਸਿਆਣੇ ਹੋ, ਸਮਝ ਰਹੇ ਹੋ, ਮੈਨੂੰ ਐਂ ਲੱਗਦਾ ਵੀ ਜਵਾਬ ਇਹਨਾਂ ਕੋਲੇ ਨਾ ਜਿਹੜਾ ਹੈਗਾ, ਜਿਹੜੀ ਜਿਹੜਾ ਜਿਹੜਾ ਕੁਛ ਇਹ ਕਰੀ ਜਾਂਦੇ ਨੇ, ਇਸ ਕਰਕੇ ਜਵਾਬ ਨਹੀਂ ਹੈਗਾ, ਫਿਰ ਸਟੇਜਾਂ ਤੇ ਕਰ ਰਹੇ ਨੇ। ਅਸੀਂ ਉੱਥੇ ਸਮਝਾ ਦਿੱਤਾ ਆਪਣੀ ਸੀਨੀਅਰ ਲੀਡਰਸ਼ਿਪ ਨੂੰ, ਅਸੀਂ ਸਾਨੂੰ ਸਾਨੂੰ ਉਮੀਦ ਹੈ ਦੇ ਲੀਡਰਾਂ ਨੂੰ ਦਿੱਲੀ ਦੇ ਨਾਲ ਜੋ ਪਿਛਲੇ ਸਮੇਂ ਦੇ ਵਿੱਚ, ਮੈਂ ਇਹ ਨਹੀਂ ਕਹਿੰਦਾ ਕਿ ਇਕੱਲੀਆਂ ਦਿੱਲੀ ਦੀਆਂ ਸਰਕਾਰਾਂ ਦਾ ਹੀ ਜਿੰਮਾ ਉਹਦੇ ਵਿੱਚ, ਜਿਹੜੀਆਂ ਪੰਜਾਬ ਦੀਆਂ ਸਰਕਾਰਾਂ ਬਣੀਆਂ ਨੇ ਉਹਨਾਂ ਨੇ ਪੰਜਾਬ ਦੇ ਹਿੱਤ ਸੇਫ ਨਹੀਂ ਕੀਤੇ, ਪੰਜਾਬ ਦੇ ਹਿੱਤਾਂ ਦੇ ਵਿੱਚ ਖੜੇ ਨਹੀਂ, ਉਹਨਾਂ ਨੇ ਪੰਜਾਬ ਦੇ ਹਿੱਤ ਵੇਚੇ ਨੇ। ਉਹ ਵਿਕਰੀ ਜਿਹੜੀ ਇੰਨੇ ਲੰਮੇ ਸਮੇਂ ਤੋਂ ਚੱਲੀ ਆ ਰਹੀ ਹੈ, ਉਹਦਾ ਹਿਸਾਬ ਕਿਤਾਬ ਕਰਨ ਵਾਸਤੇ ਕੋਈ ਜੁਰਤ ਜਿਹੜੀ ਹੈ ਪੰਜਾਬ ਦੇ ਵਿੱਚੋਂ ਜਾ ਕੇ ਦਿੱਲੀ ਦੇ ਵਿੱਚ ਇਸ ਗੱਲ ਦਾ ਹਿਸਾਬ ਕਿਤਾਬ ਮੰਗੇ, ਔਰ ਦਿੱਲੀ ਦੀ ਪੋਲਿਟਿਕਸ ਜਿਹੜੀ ਹੈ ਉਹ ਇਸ ਗੱਲ ਨੂੰ ਸਮਝੂਗੀ। ਮੈਂ ਇਹ ਨਹੀਂ ਕਹਿੰਦਾ ਕੋਈ ਇਹ ਇਹ ਅਸੰਭਵ ਹੈ, ਸਭ ਸੰਭਵ ਹੈਗਾ, ਪਰ ਜਦੋਂ ਪੰਜਾਬ ਦੇ ਪੁੱਤਰ ਪੰਜਾਬ ਦੇ ਵਾਸਤੇ ਜਾ ਕੇ ਕੁਝ ਮੰਗਣਗੇ ਤਾਂ ਜਿਹੜਾ ਸਾਡਾ ਲੋਕਤੰਤਰਕ ਢਾਂਚਾ ਹੈ, ਇਹਦੇ ਵਿੱਚ ਕੋਈ ਕਿਸੇ ਨਾਲ ਵਿਤਕਰਾ ਨਹੀਂ ਹੁੰਦਾ। ਇਹਦੇ ਵਿੱਚ ਮੈਂ ਮੇਰਾ ਮੇਰਾ ਵਿਸ਼ਵਾਸ ਹੈ ਲੋਕਤੰਤਰ ਦੇ ਉੱਤੇ। ਪਰ ਗੱਲ ਇਹ ਹੈ ਵੀ ਜਦੋਂ ਲੀਡਰਸ਼ਿਪ ਹੀ ਜਿਹੜੀ ਹੈਗੀ ਹੈ, ਇੱਕ ਵਿਕਾਊ ਲੀਡਰਸ਼ਿਪ ਜਦੋਂ ਉੱਥੇ ਚਲੀ ਜਾਂਦੀ ਹੈ, ਤਾਂ ਉਹਨੇ ਹਾਸਲ ਕੀ ਕਰਨਾ ਆਪਦੇ ਖਿੱਤੇ ਵਾਸਤੇ ਜਾਂ ਆਪਦੇ ਪੰਜਾਬ ਦੇ ਵਾਸਤੇ, ਚਾਹੇ ਕਿਸੇ ਵੀ ਸਟੇਟ ਦੇ ਹੋਵੇ। ਸੋ ਮੈਨੂੰ ਇਹ ਲੱਗਦਾ ਹੈ ਕਿ ਸਾਡੀ ਵਿਕਾਊ ਲੀਡਰਸ਼ਿਪ ਜਿਹੜੀ ਸੀ, ਜਿਹੜੀ ਨਿੱਜਾਂ ਦੇ ਵਿੱਚ ਆਪਦੇ ਪਰਮਟਾਂ ਦੀ ਖਾਤਰ, ਆਪਦੇ ਪਰਿਵਾਰਾਂ ਦੀ ਖਾਤਰ ਲੋਕਾਂ ਦਾ ਵਿਸ਼ਵਾਸ ਵੇਚਦੀ ਰਹੀ ਹੈ ਪਿਛਲੇ ਇੰਨੇ ਲੰਬੇ ਸਮੇਂ ਤੋਂ, ਸ਼ਾਇਦ ਉਹਦਾ ਹੁਣ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਹਿਸਾਬ ਕਰਨ ਦਾ ਟਾਈਮ ਆ ਗਿਆ ਤੇ ਹੁਣ ਲੱਗਦਾ ਵੀ ਪੰਜਾਬ ਦੇ ਲੋਕ ਆਪਦੇ ਪੰਜਾਬੀਆਂ ਨੂੰ, ਪੰਜਾਬੀ ਪੁੱਤਰਾਂ ਨੂੰ ਸਾਰੇ ਹਿਸਾਬ ਕਿਤਾਬ ਵਾਸਤੇ ਅੱਗੇ ਭੇਜਿਆ ਕਰਨਗੇ, ਚਾਹੇ ਉਹ ਅਧਿਕਾਰੀ ਹੋਣ। ਅਧਿਕਾਰੀਆਂ ਦੇ ਵਿੱਚ ਵੇਖ ਲਓ ਤੁਸੀਂ, ਬਿਊਰੋਕਰੇਟਸ ਬਿਊਰੋਕਰੇਟਸ ਦੇ ਵਿੱਚ ਵੇਖ ਲਓ ਕਿ ਕਿੱਦਾਂ ਬੁਰਾ ਹਾਲ ਹੈਗਾ। ਸੋ ਇੱਥੇ ਕਿੱਥੇ ਕਿੱਥੇ ਨਹੀਂ ਲੋੜ ਇਸ ਗੱਲ ਦੀ, ਉਹ ਸਾਰੀਆਂ ਥਾਵਾਂ ਤੇ ਇਸ ਧਰਤੀ ਨੂੰ ਪਿਆਰ ਕਰਨ ਵਾਲੇ, ਸਚਾਈ ਤੇ ਖੜਨ ਵਾਲੇ, ਸੱਚ ਦਾ ਸਾਥ ਦੇਣ ਵਾਲੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਰੰਗ ਜਿਹੜਾ ਹੈਗਾ, ਝੰਡਾ ਜਿਹੜਾ ਹੈਗਾ, ਉਹ ਕੋਈ ਵੀ ਹੋ ਸਕਦਾ, ਪਰ ਅੰਦਰ ਇਖਲਾਕ ਹੋਣਾ ਚਾਹੀਦਾ। ਇਖਲਾਕ ਵਾਲੀ ਪੋਲਿਟਿਕਸ ਉੱਭਰੇ ਤਾਂ ਉਹ ਸਭ ਕੁਝ ਦਰੁਸਤ ਹੋ ਜਾਊਗਾ, ਮੇਰਾ ਇਹ ਮੰਨਣਾ ਹੈ। ਮਿਹਰਬਾਨੀ, ਧੰਨਵਾਦ।
ਜੀਰਾ ਤੋਂ ਅੰਗਰੇਜ਼ ਬਰਾੜ ਦੀ ਵਿਸ਼ੇਸ਼ ਰਿਪੋਰਟ। ਜੀਰਾ ਤੋਂ ਅੰਗਰੇਜ਼ ਬਰਾੜ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਐ ਲਾਈਕ ਜ਼ਰੂਰ ਕਰ ਲਓ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੀ ਹੋਵੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।